ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਪ੍ਰੀਤ ਸਿੰਘ ਦਹਿੜੂ ਅੱਜ ਆਪ ਸਿੱਖ ਸੰਗਤਾਂ ਸਾਹਮਣੇ ਇੱਕ ਵਾਰ ਫੇਰ ਹਾਜ਼ਰ ਹੋਇਆ ਹੈ। ਖਾਲਸਾ ਜੀ, ਪਿਸ਼੍ਲੇ ਦਿਨੀ ਸਿੰਘ ਸਭਾ ਗੁਰਦੁਆਰਾ ਸਿਆਟਲ ਵਿਖੇ ਜਿਹੜਾ ਘਟਨਾਕ੍ਰਮ ਵਾਪਰਿਆ, ਸਿੱਖਾਂ ਦਾ ਆਪਸ ਦੇ ਵਿੱਚ ਜਿਹੜਾ ਝਗੜਾ ਹੋਇਆ, ਪ੍ਰਧਾਨਗੀ ਨੂੰ ਲੈ ਕੇ, ਚੌਧਰਾਂ ਨੂੰ ਲੈ ਕੇ ਤੇ ਗੋਲਕਾਂ ਨੂੰ ਲੈ ਕੇ, ਜਿਹਦੇ ਵਿੱਚ ਪੱਗਾਂ ਲਾਹੀਆਂ ਗਈਆਂ ਤੇ ਦਾੜ੍ਹੀਆਂ ਪੁੱਟੀਆਂ ਗਈਆਂ, ਸੋ ਆਪਣੇ ਵਿੱਚ ਬੜੀ ਹੀ ਸ਼ਰਮਨਾਕ ਘਟਨਾ ਹੈ। ਔਰ ਇਹ ਘਟਨਾਵਾਂ ਅਕਸਰ ਵੱਖ-ਵੱਖ ਦੁਨੀਆ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਇਹ ਪ੍ਰਧਾਨਗੀਆਂ ਤੇ ਚੌਧਰਾਂ ਨੂੰ ਲੈ ਕੇ ਜਿਹੜੀਆਂ ਘਟਨਾਵਾਂ ਦੇਖੀਆਂ ਜਾਂਦੀਆਂ ਨੇ। ਸੋ ਇਸ ਉੱਤੇ ਮੈਂ ਇੱਕ ਕਵਿਤਾ ਲੈ ਕੇ ਤੁਹਾਡੇ ਨਾਲ ਹਾਜ਼ਰ ਹੋਇਆ। ਉਮੀਦ ਹੈ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਕਿ ਪਹਿਲੀਆਂ ਕਵਿਤਾਵਾਂ ਵਾਂਗ ਹੀ ਪਿਆਰ ਬਖਸ਼ੋਗੇ। ਸੋ ਪੇਸ਼ ਕਰਨ ਲੱਗਿਆ ਤੁਹਾਡੇ ਸਾਹਮਣੇ ਕਵਿਤਾ, ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਉੱਚੀ ਸੁੱਚੀ ਮੱਤ ਗਈ ਖੋ ਸੱਚੇ ਪਾਤਸ਼ਾਹ, ਉੱਚੀ ਸੁੱਚੀ ਮੱਤ ਗਈ ਖੋ। ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਹੋ ਜਿਹੜੇ ਪਾਸੇ ਦੇਖਾਂ ਪ੍ਰਧਾਨਗੀ ਦੇ ਰੌਲੇ ਨੇ, ਕੌਮ ਦੇ ਜੇ ਆਗੂ ਹੁਣ ਲੀਡਰਾਂ ਦੇ ਗੋਲੇ ਨੇ, ਹਾਂ ਲੀਡਰਾਂ ਦੇ ਗੋਲੇ ਨੇ। ਸਿੱਖੀ ਵਾਲੀ ਰਹੀ ਨਾ ਉਹ ਲੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਵੱਡੇ ਵੱਡੇ ਦਾੜੇ ਤਾਂ ਵਿਖਾਵਿਆਂ ਲਈ ਰੱਖੇ ਨੇ, ਪਰ ਅੰਦਰੋਂ ਤਾਂ ਸਭ ਸਾਰੇ ਗੋਲਕਾਂ ਦੇ ਭੁੱਖੇ ਨੇ, ਹਾਂ ਗੋਲਕਾਂ ਦੇ ਭੁੱਖੇ ਨੇ। ਨਾ ਰਹੇ ਪਹਿਲਾਂ ਵਾਲੇ ਸਿੱਖ ਹੁਣ ਉਹ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਮੀਰੀ ਪੀਰੀ ਵਾਲੀ ਸੌਂਪੀ ਤੈਂ ਜੋ ਤਲਵਾਰ ਹੈ, ਆਪ ਦਿਆਂ ਉੱਤੇ ਕੀਤਾ ਉਹਦੇ ਨਾਲ ਵਾਰ ਹੈ, ਹਾਂ ਉਹਦੇ ਨਾਲ ਵਾਰ ਹੈ। ਕੌਮ ਨਾ ਕਮਾਉਂਦੇ ਨੇ ਤਰੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਉਹ ਥਾਂ ਥਾਂ ਡੇਰਾਵਾਦ ਸਾਰੇ ਪਾਸੇ ਹੀ ਦੁਕਾਨਾਂ ਨੇ, ਸਿੱਖਾਂ ਉੱਤੇ ਤਾਣਦੇ ਨੇ ਸਿੱਖ ਕਿਰਪਾਨਾਂ ਨੇ। ਉਹ ਥਾਂ ਥਾਂ ਡੇਰਾਵਾਦ ਸਾਰੇ ਪਾਸੇ ਹੀ ਦੁਕਾਨਾਂ ਨੇ, ਸਿੱਖਾਂ ਉੱਤੇ ਸਿੱਖ ਹੁਣ ਤਾਣਦੇ ਕਿਰਪਾਨਾਂ ਨੇ। ਉਹ ਹੱਸਦਾ ਏ ਗੰਗੂ ਹੈਗਾ ਜੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ।
ਹੋ ਇੱਕ ਦੂਜੇ ਉੱਤੇ ਰਹਿਣ ਨਿਤ ਗੰਦ ਸੁੱਟਦੇ, ਚੌਧਰਾਂ ਦੇ ਭੁੱਖੇ ਨਿਤ ਦਾੜੀਆਂ ਨੇ ਪੁੱਟਦੇ, ਹਾਂ ਦਾੜੀਆਂ ਨੇ ਪੁੱਟਦੇ। ਇਹ ਦੇਖ ਦਿਲ ਪਿਆਰੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ, ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਹੋ ਜਿਨ੍ਹਾਂ ਅੱਗੇ ਸਨ ਅਫਗਾਨੀ ਵੀ ਨਾ ਖੜਦੇ, ਉਹਨਾਂ ਕੋਲੋਂ ਹੁਣ ਕਾਲੇ ਕੁੱਤੇ ਵੀ ਨਾ ਡਰਦੇ, ਹਾਂ ਕੁੱਤੇ ਵੀ ਨਾ ਡਰਦੇ। ਤਾਂ ਹੀ ਨੇ ਦਿਖਾਉਂਦੇ ਦੰਦ ਓ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ, ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਹੋ ਦੱਸ ਕਦੋਂ ਬਾਬੇ ਆਓ ਵੇਲੇ ਫੇਰ ਆਉਣਗੇ, ਚੌਧਰਾਂ ਨੂੰ ਛੱਡ ਸਿੱਖ ਇੱਕ ਦੂਜੇ ਤਾਈਂ ਚਾਹੁਣਗੇ, ਹਾਂ ਦੂਜੇ ਤਾਈਂ ਚਾਹੁਣਗੇ। ਹੋ ਰਾਜੂ ਕਦ ਮੁੱਕੂ ਜਾਤ ਪਾਤ ਵਾਲਾ ਕੋੜ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ, ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਉੱਚੀ ਸੁੱਚੀ ਮੱਤ ਦਿੱਤੀ ਖੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ, ਸਿੱਖਾਂ ਨੂੰ ਕੀ ਗਿਆ ਤੇਰੇ ਹੋ ਸੱਚੇ ਪਾਤਸ਼ਾਹ, ਸਿੱਖਾਂ ਨੂੰ ਕੀ ਗਿਆ ਤੇਰੇ ਹੋ। ਸੋ ਖਾਲਸਾ ਜੀ, ਐਨੀ ਬੇਨਤੀ ਪ੍ਰਵਾਨ ਕਰਿਓ, ਜੇ ਅਸੀਂ ਐਦਾਂ ਹੀ ਆਪਸ ਦੇ ਵਿੱਚ ਝਗੜਦੇ, ਪ੍ਰਧਾਨਗੀਆਂ ਦੇ ਚੱਕਰਾਂ ਵਿੱਚ, ਫੋਕੀਆਂ ਸ਼ੋਹਰਤਾਂ ਦੇ ਚੱਕਰਾਂ ਵਿੱਚ ਤੇ ਗੋਲਕਾਂ ਦੀ ਮਾਇਆ ਦੇ ਚੱਕਰਾਂ ਵਿੱਚ ਉਲਝ ਰਹੇ ਤਾਂ।